ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਚੁੱਕਾ ਹੈ ਤੇ ਮੈਂ ਆਪਣੇ ਸਾਥੀਆਂ ਦੇ ਨਾਲ ਅੱਜ ਸਤਲੁਜ ਦਰਿਆ ਦਾ ਪਾਣੀ ਵੇਖਣ ਜਾ ਰਿਹਾ ਤੇ ਰਸਤੇ ਵਿੱਚ ਜੋ ਦਰਿਆ ਦੇ ਲਾਗੇ ਜ਼ਮੀਨਾਂ ਲੱਗਦੀਆਂ ਹਨ, ਉਹਨਾਂ ਵਿੱਚ ਸੇਮ ਕਾਫੀ ਜ਼ਿਆਦਾ ਨਿਕਲ ਰਹੀ ਸੀ।
ਸੇਮ ਹੀ ਹੈ, ਬੁਲਬੁਲੇ ਨਿਕਲਦੇ।
ਲਓ ਜੀ, ਜਦੋਂ ਅਸੀਂ ਬੰਨ੍ਹ 'ਤੇ ਪਹੁੰਚੇ ਤਾਂ ਦੇਖਿਆ ਕਿ ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਤੇ ਦੱਸਣ 'ਚ ਆਉਂਦਾ ਹੈ ਕਿ ਬੰਨ੍ਹ ਦੇ ਤਕਰੀਬਨ 2 ਕਿਲੋਮੀਟਰ ਪਿਛਾਂਹ ਦਰਿਆ ਦਾ ਵਹਾਅ ਆਮ ਚੱਲਦਾ ਸੀ ਤੇ ਪਾਣੀ ਦਾ ਪੱਧਰ ਵਧਣ ਕਰਕੇ ਇਹ ਵਹਾਅ ਜੋ ਕਿ ਆਮ ਬੰਨ੍ਹ ਦੇ ਨਾਲ ਲੱਗ ਚੁੱਕਾ ਹੈ।
ਵਾਕਈ ਪਾਣੀ ਨਾਲ ਲੱਗਾ ਹੈ। ਉਹ ਵਿਚਾਲੇ ਆ, ਜ਼ਿਆਦਾ ਸਪੀਡ ਹੈ।
ਇਹ ਜੋ ਤੁਸੀਂ ਪਾਣੀ ਦਾ ਵਹਾਅ ਦੇਖ ਰਹੇ ਹੋ, ਇਸ ਦੇ ਥੱਲੇ ਜੋ ਝੋਨੇ ਦੀ ਫਸਲ ਹੈ, ਤਕਰੀਬਨ ਡੁੱਬ ਚੁੱਕੀ ਹੈ।
ਆਹ ਝੋਨਾ ਡੁੱਬਾ। ਉਹ ਕੀ ਸਾਹਮਣੇ ਬਣਿਆ?
ਉਹ ਭਾਜੀ ਮਿਲਟਰੀ ਵਾਲੇ ਚੈੱਕ ਪੁਆਇੰਟ।
ਅੱਛਾ, ਚੈੱਕ ਪੋਸਟ।
ਕਾਰ ਡੁੱਬੀ ਖੜ੍ਹੀ ਸਾਰੀ ਆ ਉਹ।
ਠੀਕ ਹੈ, ਠੀਕ ਹੈ। ਕਿੱਥੇ? ਅੱਛਾ, ਉਹ ਤਾਰ ਹੈ, ਇੱਧਰ ਤਾਰ ਹੈ। ਆਹ ਤਾਰ ਹੈ ਬਾਰਡਰ ਦੀ।
ਨਹੀਂ, ਜਿਵੇਂ ਹੁਣ ਮੰਨ ਕੇ ਚੱਲੋ ਆਹ ਕੱਚਾ ਬੰਨ੍ਹ ਹਨਾ, ਆਹ ਜਿਵੇਂ ਮੰਨ ਟਰਾਲੀਆਂ ਲੰਘਦੀਆਂ, ਹਾਂ। ਬਹਿ ਜਾਂਦਾ, ਬਹਿ ਕੇ ਥੱਲੋਂ ਮਿੱਟੀ ਸੈੱਟ ਹੋ ਜਾਂਦੀ ਆ। ਪੱਕਾ ਤਾਂ ਨਹੀਂ ਸੈੱਟ ਹੋਣਾ, ਉਹ ਤਾਂ ਥੱਲੋਂ ਖਾਰ ਹੀ ਪੈਣੀ।
ਹਾਂ, ਹਾਂ।
ਆਹ ਕਿੰਨਾ ਪਾਣੀ।
ਪਾਣੀ ਪਾਣੀ ਹੋਇਆ ਪਿਆ।
ਦੇਖ ਯਾਰ।
ਬੜਾ ਪਾਣੀ ਯਾਰ।
ਬਹੁਤ ਪਾਣੀ।
ਆਹ ਪੱਠੇ ਡੁੱਬੇ ਪਏ। ਇਹ ਸਾਰੀਆਂ ਪੈਲੀਆਂ ਹੀ ਆ, ਭਰਿਆ ਤੇ।
ਦਰਿਆਈ ਇਲਾਕਾ ਹੈ।
ਉਹ ਦਰਿਆ ਨੇ ਤਾਂ ਉਹਦੀ ਜਗ੍ਹਾ ਘੇਰਨੀ ਘੇਰਨੀ ਹੈ। ਆਹ ਖੰਭੇ, ਤਾਰਾਂ, ਕੋਠੀਆਂ ਡੁੱਬੀਆਂ ਪਈਆਂ ਨੇ ਮੋਟਰ ਵਾਲੀਆਂ।
ਆਓ ਬੜੀ ਦੂਰ ਤੱਕ ਹੈ ਉਹ ਆ ਵਾ। ਆ ਗਿਆ ਆਪਣਾ, ਸਟੇ ਹੋ ਗਿਆ, ਸਟੇ ਹੋ ਗਿਆ। ਛਾਵੇਂ ਨਾ ਕਰੀਏ ਇੱਥੇ।
ਆਪਾਂ ਵੇਖਣ ਆਏ ਬੰਨ੍ਹ, ਕਿਉਂ ਵੀ? ਮੈਂ ਜਿਵੇਂ ਬੰਨ੍ਹ ਵੇਖਣ ਆਏ ਆ ਤੇ ਫੌਜੀ ਚਾਹੀਦੇ ਹੋਣ ਨਾ, ਕਹਿਣ ਜਿਹੜੇ ਇੱਥੇ ਵੇਖਣ ਆਏ ਨਾ, 10-10 ਤੋੜੇ ਭਰ ਕੇ ਜਾਓ।
ਕਿਸੇ ਨੇ ਨਹੀਂ ਆਉਣਾ।
ਤੇ ਜਾਂ ਡੰਡ ਲਾ ਕੇ ਜਾ।
ਵਿੰਦੇ ਨੂੰ ਤੋੜੇ 'ਚ ਪਾਉਣਾ ਪੈਣਾ ਹੈ।
ਸਹੀ ਗੱਲ ਈ। ਇਹ ਕੀ ਕੋਈ ਵੇਖਣ ਆ ਵੀ ਗਿਆ ਦਾ। ਆਹ ਕੋਠੀ ਡੁੱਬੀ ਪਈ।
ਹਾਂ, ਦੂਜੇ ਪਾਸੇ ਸੇਮ ਹੈ ਆਂਦੀ ਹੈ ਨਾ ਇੱਧਰ।
ਬਹੁਤ ਨੀਵਾਂ, ਬਹੁਤ ਨੀਵਾਂ।
ਇੱਥੇ ਤਾਂ ਪਾਣੀ ਸੁੱਕਦਾ ਹੀ ਨਹੀਂ ਹੋਣਾ ਮੈਨੂੰ ਲੱਗਦਾ।
ਕਿਉਂਕਿ ਇਹ ਦਰਿਆ ਪਿਛਾਂਹ ਹੋ ਗਿਆ।
ਤੋਂ
ਪਹਿਲਾਂ ਇਹਨਾਂ ਰੁੜ੍ਹਨਾ।
ਸਹੀ ਗੱਲ। ਘਰ ਬੈਠੇ ਜਿਹੜੇ ਹਨਾ।
ਉੱਧਰ।
ਨਾ ਸੰਦ ਸੁੰਦ ਸਾਰੇ ਡੁੱਬੇ ਪਏ ਨੇ। ਬੜਾ ਔਖਾ ਹੋ ਜਾਂਦਾ। 88 ਚ ਪਾਣੀ ਆਇਆ ਸੀ, ਮੈਂ ਕਹਿੰਦਾ ਮਹੀਨਾ ਕੁ ਤਾਂ ਸਮੈਲ ਨਹੀਂ ਗਈ, ਇੰਨਾ ਬੁਰਾ ਹਾਲ ਸੀ। ਰੱਬ ਨਾ ਹੀ ਕਰੇ ਕਿਸੇ ਨਾਲ।
ਸਹੀ ਗੱਲ ਆ। ਘੱਟੋ ਘੱਟ ਹੋਊਗਾ 40-50 ਫੁੱਟ ਹੈਂ?
ਹਾਂ, ਇਹ ਹੋਏਗਾ 35 ਫੁੱਟ, 30-35 ਫੁੱਟ ਹੋਏਗਾ। ਵੀ ਜਿਸ ਹਿਸਾਬ ਨਾਲ ਪੱਕਾ ਬੰਨ੍ਹ ਹੈ, ਰੁੱਖ ਤਾਂ ਹੈਗਾ ਹੀ ਨਹੀਂ ਇੱਥੇ ਨਾ। ਕੋਈ ਰੁੱਖ ਰਹਿ ਵੀ ਨਹੀਂ ਗਿਆ, ਰੁੱਖ ਤੋਂ ਬਿਨਾਂ ਕੀ ਮਜ਼ਬੂਤੀ ਆਉਣੀ? ਰੁੱਖਾਂ ਨਾਲ ਹੀ ਬੰਨ੍ਹ ਹੁੰਦੇ ਆ। ਨਹੀਂ ਤਾਂ ਇੱਥੇ ਰੁੱਖ ਸੰਘਣੇ ਚਾਹੀਦੇ।
ਰੁੱਖ ਤਾਂ ਵੱਡੇ ਵੱਡੇ ਚਾਹੀਦੇ ਇੱਥੇ। ਮਿੱਟੀ ਨਾ ਖੁਰੇ।
ਟਰਾਂਸਫਾਰਮ ਦਿਖਦਾ ਹੀ ਨਹੀਂ।